ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਵਰਗਾ ਰਹਿਬਰ ਤੱਕਿਓ, ਸੰਸਾਰ ਵਿੱਚ ਦੂਸਰਾ ਨਾ ਕੋਈ ਹੋਇਆ ਤੇ ਨਾ ਰਹਿੰਦੀ ਦੁਨੀਆ ਤੱਕ ਕੋਈ ਹੋਰ ਹੋ ਸਕਦਾ। ਇੱਥੇ ਹੀ ਅਨੰਦਪੁਰ ਸਾਹਿਬ ਦੀ ਧਰਤੀ ਤੇ 8.75 ਸਾਲ ਦੀ ਆਰਜਾ ਗੁਰੂ ਗੋਬਿੰਦ ਰਾਏ ਮਹਾਰਾਜ ਜੀਆਂ ਦੀ, ਜਦੋਂ ਆ ਕੇ ਪੰਡਤਾਂ ਫਰਿਆਦ ਕੀਤੀ, ਸਾਡਾ ਧਰਮ ਖਤਰੇ ਵਿੱਚ ਹੈ, ਤੇ ਸਤਿਗੁਰਾਂ ਨੇ ਆਪਣੇ ਪਿਤਾ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਨੂੰ ਆਖਿਆ, ਹੁਣ ਇਹਨਾਂ ਦਾ ਧਰਮ ਤੁਹਾਡੇ ਤੋਂ ਇਲਾਵਾ ਕੋਈ ਨਹੀਂ ਬਚਾ ਸਕਦਾ। ਆਪਣੇ ਪਿਤਾ ਨੂੰ ਕੁਰਬਾਨੀ ਦੇਣ ਵਾਸਤੇ ਤੋਰ ਦਿੱਤਾ। ਤੇ ਅੱਜ ਪੰਡਤ ਨੇ ਆ ਕੇ ਫਿਰ ਫਰਿਆਦ ਕੀਤੀ ਹੈ, ਤੇ ਹੁਣ ਸਤਿਗੁਰੂ ਪਤਾ ਕੀ ਆਖਦੇ, ਕਹਿਣ ਲੱਗੇ, ਬਾਬਾ ਜੀਵਨ ਸਿੰਘ ਜੀ, ਵੇਖੋ ਸਾਡਾ ਵੱਡਾ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਕਿੱਥੇ ਹੈ? ਅਜੀਤ ਸਿੰਘ ਨੂੰ ਬੁਲਾ ਕੇ ਸਾਡੇ ਪਾਸ ਲੈ ਕੇ ਆਓ। ਬਾਬਾ ਜੀਵਨ ਸਿੰਘ ਜੀ ਗਏ ਨੇ। ਬਾਬਾ ਅਜੀਤ ਸਿੰਘ ਸਾਹਿਬ ਉਸ ਵੇਲੇ ਗੱਤਕੇ ਦੀ ਸਿਖਲਾਈ ਨੌਜਵਾਨਾਂ ਨੂੰ ਦੇ ਰਹੇ ਸਨ। ਬਾਬਾ ਜੀਵਨ ਸਿੰਘ ਨੇ ਸਤਿਗੁਰਾਂ ਦਾ ਸੁਨੇਹਾ ਦਿੱਤਾ। ਸਾਹਿਬਜ਼ਾਦਾ ਅਜੀਤ ਸਿੰਘ ਉਸੇ ਵੇਲੇ ਦੌੜ ਕੇ ਸਤਿਗੁਰਾਂ ਦੇ ਪਾਸ ਪਹੁੰਚੇ। ਲੱਗੇ ਹੋਏ ਦਰਬਾਰ ਵਿੱਚ ਸਾਹਿਬਜ਼ਾਦਾ ਅਜੀਤ ਸਿੰਘ ਚੜ੍ਹਦੀ ਜਵਾਨੀ, ਨੌਜਵਾਨੀ ਪਹੁੰਚਿਆ ਸਤਿਗੁਰਾਂ ਦੇ ਹਜ਼ੂਰ। ਗਲ ਵਿੱਚ ਪੱਲਾ ਪਾਇਆ, ਨੇਤਰ ਨੀਵੇਂ ਕਰਕੇ ਦੋਵੇਂ ਹੱਥ ਜੋੜ ਕੇ ਆਖਿਆ, ਸਤਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।